ਅੱਜ ਦੇ ਇਸ ਜਨਮ ਦਿਨ ਨੂੰ ਆਪਣੀਆਂ ਸ਼ੁਭ ਦੁਆਵਾਂ ਦੇ ਨਾਲ ਬਿਲਕੁਲ ਖਾਸ ਬਣਾਉਣ ਦੇ ਵਿੱਚ ਵੱਡੇ ਵੀਰ ਸੀਨੀਅਰ ਪੱਤਰਕਾਰ ਜਰਨੈਲ ਸਿੰਘ ਜੀ ਨਿੱਕੂਵਾਲ, ਬਲਵਿੰਦਰ ਸਿੰਘ ਜੀ ਲੋਧੀਪੁਰ, ਅਮਰੀਕ ਸਿੰਘ ਪੰਮੀ ਤੇ ਸਾਡਾ ਵੀਰ ਓਂਕਾਰ, ਇਹਨਾਂ ਦੇ ਵੱਲੋਂ ਕਹਿ ਸਕਦੇ ਕਿ ਅੱਜ ਦਾ ਦਿਨ ਮੇਰੀ ਜ਼ਿੰਦਗੀ ਦਾ ਇੱਕ ਖਾਸ ਦਿਨ ਬਣਾਇਆ ਗਿਆ, ਕਿਉਂਕਿ ਕੇਕ ਕੱਟ ਕੇ ਆਪਾਂ ਸਾਰਿਆਂ ਨੇ ਹੁਣੇ ਸੈਲੀਬ੍ਰੇਟ ਕੀਤਾ ਹੈ।
ਇੱਕ ਤਾਂ ਇਹਨਾਂ ਦੀ ਪਾਸਪੋਰਟ ਸਾਈਜ਼ ਫੋਟੋ ਤੇ ਸਾਹਮਣੇ
ਤੇ ਆਪਾਂ ਦੁਆ ਕਰਦੇ ਹਾਂ ਕਿ ਸਾਡਾ ਇਹ ਪਿਆਰ ਭਾਈਚਾਰਾ ਇਸ
ਆਜੋ ਭਾਜੀ, ਓਂਕਾਰ ਜੀ ਆਜੋ ਇੱਧਰ ਨੂੰ ਆਜੋ।
ਨਹੀਂ, ਮੁਬਾਰਕਾਂ ਦਿਓ ਪਹਿਲਾਂ ਹਜੇ ਇਹਨੂੰ।
ਨਹੀਂ, ਮੁਬਾਰਕਾਂ ਦਈਏ।
ਹੋਰ happy birthday to happy birthday
Day to you, happy birthday to you, happy birthday to you, happy birthday to.
happy birthday Sandeep Bhardwaj ji, ਹੈਪੀ ਬਰਥਡੇ ਕਰੋ।
ਹੂੰ ਬਹੁਤ ਬਹੁਤ ਮੁਬਾਰਕਾਂ ਭਾਈ। ਹੂੰ
Happy birthday to you.
day to you.
ਬੁਝਦੀਆਂ ਕਰਨੀਆਂ ਇਹ। Happy birthday to you.
ਇਹ ਮਿਹਰਬਾਨੀ ਹੈ ਯਾਰ।
ਲਾ ਲਾ, ਬੁਝਦੀਆਂ ਕਰ ਲਿਆ। Happy birthday to you, happy birthday to you.
ਹਾਂ, ਤਾਂ ਹੀ ਪਤਾ ਲੱਗਣਾ ਮੁੰਡੇ ਦਾ ਜਨਮ ਦਿਨ ਆ ਬਈ। ਹੂੰ, ਨਾਲੇ ਯੰਗ ਮੈਨ ਆ,
ਇਹਦਾ ਇੱਦਾਂ ਦੇਖਦੇ ਇਹਦੇ ਪਤਾ ਹੀ ਪਾਇਆ ਹੁੰਦਾ ਕੁਝ।
ਆ ਗਿਆ ਯਾਰ।
Young man.
Happy birthday to you, happy birthday to.
ਇਹ ਮਿਹਰਬਾਨੀ ਜਾਂਦੀ ਯਾਰ।
ਇਹ ਬੜੀ ਨਹੀਂ ਆ ਇਹਦੇ ਤੇ
ਦੇਖੋ, ਇਹ ਤਾਂ ਬਹੁਤ ਵੱਡੀ ਗੱਲ ਹੈ। ਹੂੰ
ਇਹ ਵੀ ਮੈਂ ਲੱਗਦਾ ਨਹੀਂ।
ਬਰਥਡੇ।
ਵਾਹ, ਹੁਣ ਹੋ ਗਿਆ।
ਇਹ ਹੋਇਆ ਅਸਲੀ ਸੈਲੀਬ੍ਰੇਸ਼ਨ।
ਹਜੇ ਵੀ ਨਹੀਂ ਹੋਇਆ।
ਹੂੰ
ਇਹਦਾ ਨਹੀਂ ਹੋਇਆ ਹੋਣਾ ਅੱਜ ਦਿਨ ਚ ਹੈ।
ਆ ਲੋ।
ਹੂੰ
ਮੈਂ ਕਿਹਾ ਦਿਨ ਚ ਤਾਂ ਨਹੀਂ ਹੋਇਆ ਹੋਣਾ।
ਆ ਲੋ ਫੇਰ ਇਹ ਹੁਣ ਹੋ ਗਿਆ ਯਾਰ।
ਇਹ ਬੁਝਾਣੀ ਆ, ਇਹ ਬੁਝਾਣੀ ਆ, ਬੁਝਾ ਲਓ ਤੁਸੀਂ ਵੀ। Happy birthday. ਮਾੜਾ ਜਿਹਾ ਭਾਰ ਰੱਖੋ ਇਹਨਾਂ ਬਸ, ਦੁਆ ਰੱਖੋ ਬਾਬਾ ਦਾ, ਫੇਰ ਜਾਣੀ ਹੈ।
ਹੂੰ ਇਹਦਾ ਵਾਂਗੂ ਬੁਝਣਾ ਚਾਹੀਦਾ ਨਾ।
Happy birthday. ਹਾਂ, ਹੋ ਗਏ ਸਫਲ ਹੋ ਗਏ ਤੁਸੀਂ।
ਆ ਫੇਰ ਆਇਆ ਮੈਨੂੰ ਲੱਗਦਾ।
ਨਹੀਂ, ਹੁਣ ਹੋ ਗਿਆ। ਬਹੁਤ ਬਹੁਤ ਮੁਬਾਰਕਾਂ ਭਾਈ।
ਚੱਕ ਦੋ ਹੁਣ, ਚਲਾ ਦੋ, ਬੁਝਾ ਦੋ, ਬੁਝਾ ਦੋ, ਅਸੀਂ ਬੁਝਦੀ ਚੱਕਣੀ।
ਇਹ ਚੋਂ ਵਿੱਚੋਂ ਕੱਢ ਲਿਓ ਕੈਪ ਜੇ ਆ ਵਿੱਚ ਥੱਲੇ ਦੇ। ਭਾਜੀ ਕੈਪ ਪਾਉਣੇ ਤੇ ਨਾਲੇ ਕੈਪ ਕੱਢਿਆ ਵਾ।
ਕੈਬ ਜਿਹਾ ਹੋਣੇ ਦੇਖ ਦੇਖ, ਉਂਗਲੀ ਲੱਗ ਜਾਣੀ ਸੰਦੀਪ।
ਇੱਥੇ ਰੱਖੋ ਤੁਸੀਂ, ਕੋਈ ਨਹੀਂ, ਆਪਾਂ ਬਾਅਦ ਤੇ ਕਰ ਲਵਾਂਗੇ।
ਨਾ ਨਾ।
Happy birthday to you, happy
ਭਾਈ ਨਾਲ ਹੋ।
Happy birthday to you, happy birthday to you, happy birthday to you.
birthday, happy birthday to you.
ਬਹੁਤ ਬਹੁਤ ਮੁਬਾਰਕਾਂ। ਲੋ ਬਲਵਿੰਦਰ ਜੀ, ਤੁਸੀਂ ਆਓ ਪਹਿਲਾਂ।
ਤੁਸੀਂ ਪਹਿਲਾਂ ਖਿਲਾਓ ਵੱਡੇ।
ਹਲੋ ਵੱਡੇ,
ਇੱਧਰ ਦੇਖੋ,
ਇੱਧਰ।
ਹੂੰ, ਚਲੋ ਚਲੋ।
ਬਹੁਤ ਬਹੁਤ ਮੁਬਾਰਕਾਂ ਭਾਈ। ਹਾਂ, ਇਕੱਠੇ ਇੱਕ ਸਾਂਝੀ ਫੋਟੋ ਕਰਾਂਗੇ।
ਆਪਾਂ ਸਾਂਝੀ ਫੋਟੋ ਕਰਦੇ ਹਾਂ ਬਾਅਦ ਚ।
ਵਧੀਆ ਜੀ ਫੋਟੋ ਖਿੱਚੀ।
ਵੀਡੀਓ ਚੱਲਦੀ
ਸਟਿਲ ਵੀ ਕਰਦੇ ਨਾ, ਤਾਂ ਹੀ ਫੇਸਬੁੱਕ ਤੇ ਪਾਵਾਂਗੇ ਨਾ।
ਤੇ ਵਿੱਚ ਸਟਿਲ ਵੀ ਹੈ। ਆਹੋ।
ਲਓ ਭਰਾ।
ਲਓ।
ਆ ਜਾਓ ਪੰਮੀ ਜੀ।
ਸੈਂਟਰ ਤੋਂ ਹੁੰਦੀ ਸਟਿਲ।
ਹਾਂ, ਸਾਈਡ ਵਾਲੇ ਤੇ ਨੀਚੇ।
ਸਾਈਡ ਤੇ।
ਸਾਡੇ ਪੱਤਰਕਾਰ ਸਾਥੀ ਸੰਦੀਪ ਭਾਰਦਵਾਜ ਦਾ ਜਿਹੜਾ ਜਨਮ ਦਿਨ ਹੈ, ਇਹਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਇਹ ਮੁੰਡਾ ਪਹਿਲਾਂ ਹੀ ਸਮਾਜ ਦੇ ਖੇਤਰ ਵਿੱਚ ਵਧੀਆ ਕੰਮ ਕਰ ਰਿਹਾ ਪੱਤਰਕਾਰੀ ਦੇ ਨਾਲ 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 ਐਂਕਰਿੰਗ ਕਰਦਾ, ਨਾਮੀ ਐਂਕਰ ਹੈ। ਔਰ ਮੈਂ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਵੀ ਇਹ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਾਂ। ਔਰ ਜਿਹੜਾ ਇਹ ਪੱਤਰਕਾਰ ਸਾਥੀਆਂ ਨੇ ਸਾਡੇ ਨਾਲ ਉਪਰਾਲਾ ਕੀਤਾ ਹੈ, ਮੇਰੇ ਸਾਥੀਆਂ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਔਰ ਇਸ ਮੁੰਡੇ ਨੂੰ ਫਿਰ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ।
ਅੱਜ ਦੇ ਇਸ ਜਨਮ ਦਿਨ ਨੂੰ ਆਪਣੀਆਂ ਸ਼ੁਭ ਦੁਆਵਾਂ ਦੇ ਨਾਲ ਬਿਲਕੁਲ ਖਾਸ ਬਣਾਉਣ ਦੇ ਵਿੱਚ ਵੱਡੇ ਵੀਰ ਸੀਨੀਅਰ ਪੱਤਰਕਾਰ ਜਰਨੈਲ ਸਿੰਘ ਜੀ ਨਿੱਖੂਵਾਲ, ਬਲਵਿੰਦਰ ਸਿੰਘ ਜੀ ਲੋਧੀਪੁਰ, ਅਮਰੀਕ ਸਿੰਘ ਪੰਮੀ ਤੇ ਸਾਡਾ ਵੀਰ ਓਂਕਾਰ, ਇਹਨਾਂ ਦੇ ਵੱਲੋਂ ਕਹਿ ਸਕਦੇ ਕਿ ਅੱਜ ਦਾ ਦਿਨ ਮੇਰੀ ਜ਼ਿੰਦਗੀ ਦਾ ਇੱਕ ਖਾਸ ਦਿਨ ਬਣਾਇਆ ਗਿਆ, ਕਿਉਂਕਿ ਕੇਕ ਕੱਟ ਕੇ ਆਪਾਂ ਸਾਰਿਆਂ ਨੇ ਹੁਣੇ ਸੈਲੀਬ੍ਰੇਟ ਕੀਤਾ ਤੇ ਆਪਾਂ ਦੁਆ ਕਰਦੇ ਹਾਂ ਕਿ ਸਾਡਾ ਇਹ ਪਿਆਰ ਭਾਈਚਾਰਾ ਇਸੇ ਤਰ੍ਹਾਂ ਬਣਿਆ ਰਹੇ। ਜਿੱਦਾਂ ਜਰਨੈਲ ਭਾਈ ਨੇ ਦੱਸਿਆ ਕਿ ਪੱਤਰਕਾਰੀ ਤਾਂ ਕਰ ਰਹੇ ਨੇ, ਉਹਦੇ ਨਾਲ ਨਾਲ ਐਂਕਰਿੰਗ ਹੈ ਜਿਹੜੀ, ਉਹ ਵੀ ਮੇਰਾ ਫੀਲਡ ਹੈਗਾ। ਸੋ ਜਿਸ ਫੀਲਡ ਨਾਲ ਬੰਦਾ ਜੁੜਿਆ ਹੁੰਦਾ, ਜੇ ਉਹਦੇ ਨਾਲ ਸੰਬੰਧਿਤ ਗੱਲ ਨਾ ਹੋਵੇ ਤਾਂ ਵੀ ਗੱਲ ਨਹੀਂ ਬਣਦੀ। ਮੈਂ ਤਾਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਹਰ ਮੰਚ ਤੇ ਮੈਂ ਕਹਿੰਦਾ ਕਿ ਭਾਈ ਭਾਈਆਂ ਦੇ ਦਰਦੀ ਹੁੰਦੇ ਭਾਈ ਭਾਈਆਂ ਦੀਆਂ ਬਾਹਾਂ, ਭਾਈ ਭਾਈਆਂ ਦੇ ਦਰਦੀ ਹੁੰਦੇ ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਸੋ ਇਹਨਾਂ ਭਰਾਵਾਂ ਦਾ ਮੈਂ ਕਹਿ ਸਕਦਾ ਕਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮੇਰੇ ਅੱਜ ਦੇ ਇਸ ਜਨਮ ਦਿਨ ਨੂੰ ਬਹੁਤ ਖਾਸ ਬਣਾਇਆ।
ਅੱਛਾ।
ਸੋ ਸ਼ੁਕਰੀਆ, ਮਿਹਰਬਾਨੀ।